ਹਾਂਜੀ, ਸ- ਸਾਡਾ ਲੜਕਾ ਸਤਾਰਾਂ ਕੁ ਸਾਲ ਉਹਦੀ ਲਗਭਗ ਉਹਦੀ ਉਮਰ ਸੀਗੀ ਜੀ, ਤੇ ਉਹਦੀ ਇੱਕ ਇੱਕ ਲੜਕੀ ਨਾਲ ਗੱਲਬਾਤ ਸੀਗੀ ਤੇ ਕੱਲ੍ਹ ਉਹਨੂੰ ਮਿਲ ਕੇ ਆਇਆ ਤੇ ਉਸ ਤੋਂ ਬਾਅਦ ਆ ਕੇ ਉਹਨੇ ਘਰੇ ਆ ਕੇ ਉੱਪਰ ਆਪਣੇ ਰੂਮ ਚਲਿਆ ਗਿਆ ਤੇ ਅੰਦਰ ਫਾਹਾ ਲਾ ਲਿਆ।
ਸਤਾਰਾਂ ਸਾਲ।
ਉਹਦੀ ਦਾਦੀ ਘਰੇ ਇਕੱਲੀ ਸੀਗੀ, ਉਹਨੇ ਦਰਵਾਜ਼ਾ ਦੂਜਾ ਖੜਕਾਇਆ ਤੇ ਬਾਕੀ ਫੋਨ ਕੀਤੇ ਵੀ ਦਬਦਾ ਬਾਊ ਵੀ ਪਤਾ ਨਹੀਂ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਜਦੋਂ ਦਰਵਾਜ਼ਾ ਭੰਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਤੇ ਉਹਦਾ ਮੋਬਾਇਲ ਕੋਲੇ ਥੱਲੇ ਗਿਰਿਆ ਪਿਆ ਸੀਗਾ। ਮੋਬਾਇਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ। ਉਹਦੀ ਵਨ ਟਾਈਮ ਵਾਲੀ ਜਿਹੜੀ ਪਿਕ ਵੀ ਆਈ ਹੋਈ ਸੀਗੀ ਉਹਦੇ ਵਿੱਚ ਤੇ ਉਹ ਖਤਮ ਹੋ ਚੁੱਕਿਆ ਸੀ। ਫਿਰ ਪੁਲਿਸ ਆ ਕੇ ਉਹਨੂੰ ਸਿਵਲ ਹਸਪਤਾਲ ਲੈ ਗਈ ਤੇ ਅਸੀਂ ਅੱਜ ਸਵੇਰ ਦੇ ਪੁਲਿਸ ਕੋਲੇ ਜ- ਬਸਤੀ ਦੇ ਵਿੱਚ ਥਾਣੇ ਦੇ ਵਿੱਚ ਖੜ੍ਹੇ ਹਾਂ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਟਾਲ ਮਟੋਲ ਕਰੀ ਜਾਂਦੇ ਆ। ਸਾਡੇ ਤੇ ਦਬਾਅ ਪਾ ਰਹੇ ਸੀਗੇ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਦੀ, ਕਹਿੰਦੇ ਅਸੀਂ ਡੀ ਡੀ ਆਰ ਕੱਟਤੀ ਵੀ ਉਹਦੇ ਮੁਤਾਬਕ ਤੁਸੀਂ ਉਹਨੂੰ ਲਿਆ ਕੇ ਸੰਸਕਾਰ ਕਰ ਦਿਓ।
ਤੇ ਕੀ ਮੰਗ ਕਰਦੇ ਹੋ? ਕੀ ਕਾਰਨ ਹੈ, ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਉਹਨੂੰ ਕੰਪੈਲ ਕੀਤਾ ਹੈ?
ਅਸੀਂ ਹਾਂਜੀ, ਉਹ ਲੜਕੀ ਨੇ ਕੰਪੈਲ ਕੀਤਾ ਜੀ। ਸਾਰੀ ਚੈਟਿੰਗ ਪੁਲਿਸ ਨੂੰ ਦਿੱਤੀ ਆ। ਬਾਅਦ ਚ ਲੜਕੀ ਨੇ ਦੋ ਘੰਟੇ ਬਾਅਦ ਚੈਟਿੰਗ ਜਿਹੜੀ ਆ ਡਿਲੀਟ ਮਾਰਤੀ।
ਓਕੇ।
ਜਿਹੜੀ ਮੁੰਡੇ ਨੂੰ ਭੇਜੇ ਸੀ ਉਹਨੇ ਕੋਈ ਮੈਸੇਜ ਵਗੈਰਾ ਉਹਦੀ, ਉਹਨੂੰ ਡਿਲੀਟ ਮਾਰਤਾ। ਪਰ ਅਸੀਂ ਉਹਦਾ ਪਹਿਲਾਂ ਸਕਰੀਨਸ਼ਾਟ ਵਗੈਰਾ ਲੈ ਚੁੱਕੇ ਸੀਗੇ, ਅਸੀਂ ਉਹ ਪੁਲਿਸ ਨੂੰ ਦਿਖਾਇਆ, ਪਰ ਪੁਲਿਸ ਮੰਨਦੀ ਨਹੀਂ। ਕਹਿੰਦੇ ਜਦੋਂ ਉਹਨੂੰ ਐਫ ਐਸ ਐਲ ਦੇ ਵਿੱਚ ਉਹਦੀ ਰਿਪੋਰਟ ਆਊਗੀ ਮੋਬਾਈਲ ਦੀ ਵੀ ਫੇਰ ਅਸੀਂ ਪਰਚਾ ਦਰਜ ਕਰਾਂਗੇ ਪੰਦਰਾਂ ਵੀਹ ਦਿਨਾਂ ਤੱਕ।
ਹੁਣ ਕੀ ਮੰਗ ਹੈ ਤੁਹਾਡੀ?
ਸ- ਸਾਡੀ ਲੜਕੇ ਦੇ ਮੋਬਾਈਲ ਦੇ ਵਿੱਚ ਜੀ, ਤੇ ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਸਤਾਰਾਂ ਸਾਲ ਦਾ ਬੱਚਾ।
ਹਾਂ,
ਸਾ- ਸਾਨੂੰ ਥੋੜ੍ਹਾ ਮੋਟਾ ਪਤਾ ਸੀਗਾ ਜੀ।
ਇੰਨਾ ਨਹੀਂ ਪਤਾ ਸੀ, ਥੋੜਾ ਮੋਟਾ ਪਤਾ।
ਹਾਂ, ਥੋੜ੍ਹਾ ਪਤਾ ਸੀਗਾ ਵੀ ਇਹਨਾਂ ਦੀ ਗੱਲਬਾਤ ਹੈਗੀ, ਪਰ ਉਹ ਇਹਨੇ ਲ- ਕਦੇ ਵੀ ਕੋਈ ਇਹੋ ਜਿਹੀ ਨੌਬਤ ਨਹੀਂ ਆਈ ਸੀ, ਨਾ ਉਹਨਾਂ ਨੇ ਕੋਈ ਵਿਆਹ ਦੀ ਡਿਮਾਂਡ ਕੀਤੀ ਜਾਂ ਵੀ ਕੋਈ ਹੋਰ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ।
ਘਰੋਂ ਭੱਜੇਗਾ ਤੇ ਪਤਾ,
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਲੜਕੇ ਨੂੰ?
ਲੜਕੇ ਨੂੰ ਸਮਝਾਇਆ ਵੀ ਕਾਕਾ ਬੱਚੇ ਇਹਨਾਂ ਕੰਮਾਂ 'ਚ ਨਹੀਂ ਪਈਦਾ, ਇਹਦੇ ਰਿਜ਼ਲਟ ਮਾੜੇ ਆ, ਤੇ ਪਤਾ ਹੀ ਦੇਰ ਬਾਅਦ ਲੱਗਿਆ, ਪਰ ਕੋਈ ਲੜਾਈ ਝਗੜੇ ਵਾਲੀ ਜਾਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਸੀ ਉਹਦੀ ਇਸ ਮਾਮਲੇ ਦੇ ਵਿੱਚ।
ਪਰ ਸਾਨੂੰ ਪਤਾ ਹੀ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ, ਸਾਨੂੰ ਇਨਸਾਫ ਚਾਹੀਦਾ ਬਸ। ਸਾਡਾ ਬੱਚਾ ਗਿਆ, ਪਰ ਸਾਡਾ ਘਰ ਬਰਬਾਦ ਹੋ ਗਿਆ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਪੁਲਿਸ ਡਿਪਾਰਟਮੈਂਟ ਤੋਂ ਵੀ, ਸੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੋਧੇਵਾਲ ਪੁਲਿਸ ਜਿਹੜੀ ਆ ਉਹ ਸਾਨੂੰ ਇਨਸਾਫ ਨਹੀਂ ਦੇ ਰਹੀ।
ਠੀਕ ਹੈ, ਠੀਕ ਹੈ।
ਰੋਹਿਤ ਸ਼ਰਮਾ।
ਕੀ ਕਹਿਣਾ ਚਾਹੋਗੇ ਜੋ ਇਹ ਖਾਣਾ ਵਾ?
ਬੇਟੇ ਦੀ ਡੈਥ ਹੋ ਗਈ ਮੇਰੇ ਦੀ। ਉਹ ਕੁੜੀ ਨੇ ਜੋ ਵੀ ਕੀਤਾ ਪਤਾ ਹੀ ਹੈ, ਸਭ ਨੂੰ ਪਤਾ।
ਹੁਣ ਕੀ ਮੰਗ ਕਰਦੇ ਹੋ?
ਕਿੰਨੇ ਸਾਲ ਦਾ ਬੇਟਾ ਸੀ ਇਹ ਤੁਹਾਡਾ?
ਸਤਾਰਾਂ ਸਾਲ ਦਾ।
ਤੇ ਕਿੰਨੇ ਬੱਚੇ ਆ ਜੀ ਇਹ?
ਮੇਰਾ ਬੱਚੇ ਦੋ ਸੀ, ਇੱਕ ਹੈਗਾ ਦਸ ਸਾਲ ਦਾ, ਇੱਕ ਇੱਕ ਸਤਾਰਾਂ ਸਾਲ ਦਾ ਸੀ।
ਇਹ ਵੱਡਾ ਸੀਗਾ ਜੀ?
ਤੇ ਤੁਹਾਨੂੰ ਪਤਾ ਲੱਗਿਆ ਸੀ ਇਹ ਬੇਟੇ ਨੇ ਔਰ ਉਹਨਾਂ ਨਾਲ ਕੋਈ ਆਪਸ ਵਿੱਚ ਗੱਲਬਾਤ ਸੀਗੀ ਉਹਨਾਂ ਦੀ?
ਇੰਨਾ ਕੁਛ ਨਹੀਂ ਸੀ, ਬਸ ਪਤਾ ਸੀ ਠੀਕ ਹੋਣਾ, ਬੱਚਿਆਂ ਦਾ ਹੁੰਦਾ, ਹਰ ਇੱਕ ਬੰਦੇ ਦਾ ਹੁੰਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕਿਹਦੇ ਤੇ ਕਾਰਵਾਈ ਹੋਣੀ?
ਕਾਰਵਾਈ ਉਹਨਾਂ ਦੇ ਜਿਹਨੇ ਮੁੰਡਾ ਮਾਰਿਆ, ਜਿਹਨੇ ਚੈਟਿੰਗ ਹੋਈ, ਮੁੰਡਾ ਮਾਰਿਆ, ਉਹਨੇ ਕਿਹਾ ਜੰਪਿੰਗ ਕਰ, ਐਸਾ ਉਹਨੂੰ ਕਿਹਾ, ਉਹਨੂੰ ਚੈਟਿੰਗ ਦਿੱਤੀ ਸਾਰੀ ਆਪਾਂ, ਤੇ ਚੈਟਿੰਗ ਕੀਤੀ ਉਹਨੇ, ਜੋ ਵੀ ਕੀਤਾ।
ਜੋ ਚੈਟਿੰਗ, ਜਿੱਥੇ ਚੈਟਿੰਗ ਹੋਈ ਹੈ।
ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਪਏ। ਕਿਉਂ ਨਹੀਂ ਕਰਦੇ ਪਏ ਕਾਰਵਾਈ? ਤੁਸੀਂ ਪੈਸੇ ਖਾਦੇ ਆ।
ਪੁਲਿਸ ਮੌਕੇ ਤੇ ਆਈ ਸੀ ਜੀ? ਛਾਣਬੀਨ ਕੀਤੀ ਪੁਲਿਸ ਨੇ?
ਇਹੀ ਕੱਲ ਨੂੰ ਕੁੜੀ ਦੇ ਘਰੋਂ ਕੋਈ ਕੁੜੀ ਦੇ ਘਰੋਂ ਕੋਈ ਹੋਈ
ਜੇ ਕੁੜੀ ਦਾ ਮਰ ਜਾਂਦਾ ਕੋਈ, ਕੁੜੀ ਮਰ ਜਾਂਦੀ ਤੇ ਸਾਡਾ ਸਾਰਾ ਖਾਣਾ ਚੱਕਣਾ ਉਹਨਾਂ ਨੇ ਇਸ ਟਾਈਮ।
ਤੇ ਇਹ ਧੱਕਾ ਸ਼ਰੇਆਮ ਹੈ,
ਤੇ ਤੁਸੀਂ ਕਿੰਨੇ ਪੈਸੇ ਕਿੰਨੇ ਪੈਸੇ ਖਾ ਗਏ ਤੁਸੀਂ?
ਧੱਕਾ ਸ਼ਰੇਆਮ ਹੈ। ਜੇ ਕੱਲ ਨੂੰ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ, ਤੁਸੀਂ ਇਹਦਾ ਮਤਲਬ ਮੁੰਡਿਆਂ ਦੇ ਸਾਰਾ ਟੱਬਰ ਚੱਕ ਲੈਣਾ ਸੀ। ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ? ਇਹ ਧੱਕਾ ਨਹੀਂ ਚੱਲਣ ਦੇਣਾ ਅਸੀਂ। ਅਸੀਂ ਇਸ ਧੱਕੇ ਦੇ ਖਿਲਾਫ ਹੈ ਔਰ ਅਸੀਂ ਹੱਲੇ ਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਡੇ ਜੋ ਬਣਦੀ ਕਾਰਵਾਈ, ਸਾਡਾ ਜੋ ਪਰਚਾ ਦਰਜ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ।
ਅਸੀਂ ਬੋਡੀ ਮਨਾ ਕਰਕੇ ਆਏ ਹਾਂ। ਆਹ ਦੇਖੋ, ਇਹ ਕਾਰਵਾਈ ਬਣਦੀ ਹੈ।
ਜੇ ਤੁਹਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤੇ ਕੀ ਕਰੋਗੇ?
ਉਹਦਾ ਦੇਖੋ ਜੀ, ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ।
ਸੰਸਕਾਰ ਨਹੀਂ ਕਰ
ਜਦ ਤੱਕ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ, ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ। ਠੀਕ ਹੈ, ਜਿਹੜਾ ਸ਼ਰੇਆਮ ਧੱਕਾ ਜਿਹੜੀ ਪੁਲਿਸ ਕਰਦੀ ਪਈ ਆ, ਅਸੀਂ ਉਹਦੇ ਖਿਲਾਫ ਹੈ ਜੀ।
ਚਲ ਜੋ ਮੁਲਾਜ਼ਮ ਸੀਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਪਣੇ ਵੱਲੋਂ?
ਬਹੁਤ ਕੀਤੀ ਹੈ।
ਬਹੁਤ ਕੀਤੀ ਹੈ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹ ਤਾਂ ਉਲਟਾ ਸਾਨੂੰ ਕਹਿ ਰਹੇ ਤਿੰਨ ਸੌ ਦੋ ਦਾ ਪਰਚਾ ਅਸੀਂ ਤੁਹਾਡੇ ਦਿੰਨੇ ਆ ਜੀ।
ਉਹ ਸਾਡੇ ਤੇ ਪਰਚਾ ਪਾ ਰਹੇ ਸੀ, ਉਹ
ਕਿਉਂ ਕਿਉਂ?
ਪ੍ਰੈਸ਼ਰ ਜੀ, ਉਹ ਤਾਂ ਸਾਡੇ ਤੇ,
ਸਾਡੇ ਤੇ ਪਰਚਾ ਪਾ ਰਹੇ ਭਾਜੀ। ਉਹ
ਕਿਸ ਚੀਜ਼ ਦਾ ਪਰ?
ਇਹ ਇਹਦੇ ਬਾਰੇ ਨਹੀਂ ਪਤਾ ਜੀ। ਉਹ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਤੇ ਕਾਰਵਾਈ ਕਰਦੇ ਆ ਜੀ।
ਹੂੰ
ਇਹ ਕਾਹਦੇ ਵਾਸਤੇ ਜੀ?
ਮੁੰਡਾ ਸਾਡਾ ਮਰਿਆ ਤੇ ਪਰਚਾ ਸਾਡੇ ਤੇ ਪਾ ਰਹੇ ਹੋ, ਹੈਨਾ?
ਅੱਛਾ।
ਮੁੰਡਾ ਮੇਰਾ ਮਰ ਗਿਆ ਨਾ, ਮੇਰਾ ਮੁੰਡਾ ਮਰਿਆ ਤੇ ਮੇਰੇ ਤੇ ਪਰਚਾ ਪਾ ਰਹੇ ਦੋ ਸੌ ਤਿੰਨ ਸੌ ਦੋ ਦਾ, ਹੈਨਾ?
ਹੂੰ ਹੂੰ
ਕਿੰਨੇ ਕਹੀ ਇਹ ਗੱਲ ਤੁਹਾਨੂੰ?
ਐਸਐਚਓ ਨੇ,
ਐਸਐਚਓ।
ਬਸਤੀ ਥਾਣੇ ਐਸਐਚਓ ਨੇ ਗੱਲ ਕਹੀ ਹੈ
ਠੀਕ ਹੈ।
ਇਨਸਾਫ ਸਾਨੂੰ ਚਾਹੀਦਾ ਜੀ। ਅਸੀਂ ਬੇਨਤੀ ਬਾਰ-ਬਾਰ ਹੱਲੇ ਵੀ ਹੱਥ ਜੋੜ ਕੇ ਅਸੀਂ ਤੁਹਾਡੇ ਪ੍ਰੈਸ ਰਾਹੀਂ, ਅਸੀਂ ਸਾਰੀ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਤੇ ਮੇਰੇ ਤੇ ਪਰਚਾ ਪਾ ਰਹੇਗਾ ਤੂੰ।
ਠੀਕ। ਕੀ ਪੂਰਾ ਮਾਮਲਾ ਕੀ ਹੈ ਜਿਹੜਾ ਸਤਾਰਾਂ ਸਾਲ ਦੇ ਇੱਕ ਲੜ- ਲੜਕਾ ਜਿਹੜਾ ਆਤਮ ਹੱਤਿਆ ਕੀਤੀ ਗਈ ਉਹਦਾ?
ਕੱਲ੍ਹ ਜੀ ਸਾਨੂੰ ਥਾਣੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਪਨ ਨਾਂ ਦਾ ਲੜਕਾ ਹੈ ਜਿਹੜਾ, ਉਮਰ ਉਹਦੀ ਸਤਾਰਾਂ ਸਾਲ ਹੈ, ਜਿਹਨੇ ਆਪਣੀ ਜੀਵਨ ਲੀਲਾ ਨੂੰ ਕੱਲ੍ਹ ਸਮਾਪਤ ਕਰ ਲਿਆ ਸੀਗਾ, ਜਿਸ ਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਫਾਦਰ ਵੱਲੋਂ ਬਿਆਨ ਦਿੱਤਾ ਗਿਆ, ਜਿਨ੍ਹਾਂ ਦੇ ਬਿਆਨ ਦੇ ਆਧਾਰ 'ਤੇ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਜਿਹੜਾ ਉਹਨਾਂ ਨੇ ਦੱਸਿਆ ਕਿ ਇਹਦੀ ਜਿਹੜੀ ਹੈ ਫਰੈਂਡਸ਼ਿਪ ਕਿਸੇ ਲੜਕੀ ਦੇ ਨਾਲ ਸੀ, ਉਸ ਸੰਬੰਧੀ ਅਸੀਂ ਜਿਹੜਾ ਅਰਪਨ ਜਿਹਦੀ ਡੈਥ ਹੋ ਚੁੱਕੀ ਹੈ, ਉਹਦਾ ਜਿਹੜਾ ਮੋਬਾਇਲ ਹੈ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਜਿਹਨੂੰ ਅਸੀਂ ਐਫ ਐਸ ਐਲ ਭੇਜ ਕੇ ਉਹਦੇ ਵਿੱਚੋਂ ਜੋ ਵੀ ਮੈਸੇਜ ਡਿਲੀਟ ਕੀਤੇ ਨੇ, ਉਸ ਤੋਂ ਬਾਅਦ ਜਿਹੜੀ ਰਿਪੋਰਟ ਆ ਜਾਂਦੀ ਹੈ, ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਵਾਂਗੇ ਜੀ।
Thank you.